ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਸਾਰੇ ਜਾਣੇ ਠੀਕ ਠਾਕ ਹੋਣਗੇ। ਬਾਕੀ ਤੁਹਾਡਾ ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਕੱਲ ਵੀ ਵੀਡੀਓ ਇੱਕ ਪਾਈ ਸੀ ਤੇ ਬਹੁਤ ਸੋਹਣਾ ਪਿਆਰ ਉਹ ਵੀਡੀਓ ਨੂੰ ਮਿਲਿਆ। ਬਹੁਤ ਸਾਰੇ ਵੀਰਾਂ ਦੇ ਫੋਨ ਆਏ ਤੇ ਵੱਛੀ ਜਿਹੜੀ ਪਹਿਲੇ ਫੋਨ ਤੇ ਹੀ ਵਿਕ ਗਈ ਸੀ। ਵੱਛੀ ਬਹੁਤ ਚੰਗੇ ਬਰੀਡ ਵਾਲੀ ਤੇ ਚੰਗੇ ਘਰ ਦੇ ਵਿੱਚ ਗਈ ਆ। ਤੇ ਬਾਕੀ ਇਹ ਆ, ਆਪਣੀ ਸਾਰਿਆਂ ਭਰਾਵਾਂ ਨੂੰ ਬੇਨਤੀ ਹੈ ਕਿ ਆਪਣਾ ਇੱਥੇ ਫਾਰਮ ਤੇ ਆਇਆ ਕਰੋ। ਜਿਹੜੇ ਵੀਰ ਨੇ ਉਹ ਖੜੀ ਆ ਵੱਛੀ, ਆਪਣੇ ਕੋਲ ਵਿਜ਼ਿਟ ਕੀਤੀ ਸੀ ਉਹਨਾਂ ਨੇ ਤੇ ਵੱਛੀ ਉੱਪਰ ਆ ਕੇ ਦੇਖੀ ਤੇ ਉਹਨਾਂ ਨੂੰ ਬਹੁਤ ਪਸੰਦ ਆਈ। ਤੇ ਹਰ ਇੱਕ ਦੀ ਇਹੀ ਰਿਕਵੈਸਟ ਹੁੰਦੀ ਹੈ ਕਿ ਉੱਪਰ ਆਇਆ ਕਰੋ ਪਸ਼ੂ ਦੇ ਤੇ ਆ ਕੇ ਤਸੱਲੀ ਕਰਿਆ ਕਰੋ, ਚਾਹੇ ਗੱਭਣ ਹੈ ਚਾਹੇ ਸੂਇਆ ਪਸ਼ੂ ਆ। ਤੇ ਬਾਕੀ ਆਪਣਾ ਐਡਰੈਸ ਜਿਹੜਾ ਪਿੰਡ ਪੱਡੇ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਆ। ਨੰਬਰ ਆਪਣਾ 8195817550। ਤੇ ਐਦਾਂ ਹੀ ਤਕਰੀਬਨ ਹੀ ਪਸ਼ੂ ਇੱਕ ਦੋ ਲਿਆਈਦਾ ਵਾ ਹੁਣ, ਤੇ ਲਿਆਈਦਾ ਚੰਗਾ ਵਾ ਤੇ ਦੁੱਧ ਵਾਲਾ ਹੀ ਚੰਗਾ ਕੱਢ ਕੇ ਦੇਈਦਾ ਪਸ਼ੂ ਹਰ ਭੈਣ ਭਰਾ ਨੂੰ, ਕਿਉਂਕਿ ਦੁੱਧ ਵਾਲਾ ਪਸ਼ੂ ਜਿਹੜਾ ਹਰ ਕੋਈ ਮੰਗਦਾ ਤੇ ਦੁੱਧ ਦਾ ਹੀ ਫਾਇਦਾ ਹੁੰਦਾ ਵਾ। ਕਿਉਂ ਜੇ ਮਾੜਾ ਪਸ਼ੂ ਕਿਸੇ ਨੂੰ ਦੇ ਦਾਂਗੇ ਕੋਈ ਫਾਇਦਾ ਨਹੀਂ ਹੈ, ਪੈਸੇ ਓਨੇ ਲੱਗਣੇ ਨੇ। ਤੇ ਇਹੀ ਕਰੀਦੀ ਆ ਆਪਣੇ ਵੱਲੋਂ ਕੋਸ਼ਿਸ਼ ਕਿ ਚੰਗਾ ਪਸ਼ੂ ਲਿਆ ਕੇ ਦਈਏ। ਬਾਕੀ ਅੱਜ ਤੁਹਾਨੂੰ ਫੇਰ ਚੰਗੇ ਸਪੈਸ਼ਲ ਜਿਹੜੀ ਵੈੜ ਤੇ ਵੀਡੀਓ ਬਣਾ ਕੇ ਦਿਖਾ ਰਹੇ ਆ। ਚੰਗਾ ਟੌਪ ਦਾ ਨਗੀਨਾ ਜਿਹਨੂੰ ਕਹਿ ਦਿੰਦੇ ਆ। ਤੇ ਜਰਸੀ ਆ ਪੰਜਾਬ ਵਾਲੀ, ਕਹਿ ਦਿੰਦੇ ਨੇ ਜਰਸੀਆਂ ਜਰਸੀਆਂ ਪੰਜਾਬ ਵਾਲੀਆਂ। ਜਰਸੀ ਤੁਹਾਨੂੰ ਅੱਜ ਜਿਹੜੀ ਆ ਦਿਖਾਉਨੇ ਆ, ਜਿਹੜੀ ਪੰਜਾਬ ਵਾਲੀ ਕਿੱਦਾਂ ਦੀ ਜਰਸੀ ਹੁੰਦੀ ਆ। ਬਾਕੀ ਪਿੱਛੋਂ ਰਿਕਾਰਡ ਬਹੁਤ ਚੰਗਾ ਵੱਛੀ ਦਾ ਮਿਲਿਆ। ਬਾਕੀ ਇੱਥੋਂ ਆਪਣੇ ਨੇੜਿਓਂ ਲਈ ਆ ਵੱਛੀ ਤੇ ਅੱਗੇ ਵੀ ਰਿਕਾਰਡ ਚੰਗਾ ਦੇਣ ਵਾਲੀ ਵੱਛੀ ਆ, ਦੁੱਧ ਦਾ ਚੰਗੀ ਕਪੈਸਿਟੀ ਵਾਲੀ ਆ। ਬਾਕੀ ਆਜੋ ਤੁਹਾਨੂੰ ਵੈੜ ਦੇ ਦਰਸ਼ਨ ਕਰਾਉਂਦੇ ਆ। ਇਸ ਟਾਈਮ ਇਹ ਗੱਭਣ ਆ ਹੱਲੇ ਤੇ ਦੂਜਾ ਸੂਆ ਪ੍ਰੋਪਰ। ਇਹਨੂੰ ਚਾਹੇ ਕੋਈ ਮੱਝ ਮੰਨ ਲੇ, ਚਾਹੇ ਕੋਈ ਗਾਂ ਮੰਨ ਲੇ, ਇੱਕ ਬਰਾਬਰ ਹੀ। ਇਹਦੇ ਲਾਗੇ ਮੱਝ ਵੀ ਬੱਝੀ ਹੈ, ਸੇਮ ਹੀ ਓਡੀ ਹੈ। ਬਾਕੀ ਸਾਂਭੀ ਸੂੰਭੀ ਸੱਜਣ ਨੇ ਚੰਗੀ ਆ। ਤੇ ਥਣ ਦੀ ਕੁਆਲਿਟੀ ਤੁਸੀਂ ਚੈੱਕ ਕਰੋ, ਵੇਖੋ ਥਣ ਬਹੁਤ ਸੋਹਣਾ ਵੈੜ ਨੂੰ ਕੱਲਾ ਕੱਲਾ ਵਿਰਲਾਂ ਤੇ ਲੱਗਾ ਤੇ ਨਾੜਾਂ ਨੂੜਾਂ ਬਹੁਤ ਸੋਹਣੀਆਂ ਅਡਰ ਤੇ ਬਣਾਉਂਦੀ। ਤੇ ਥੱਲੇ ਆ ਵੇਨ ਦਿਖਾਲ ਦਿਓ ਵੀਰ ਜੀ, ਪਾਈਪ ਲਾਈਨ ਵੇਖੋ ਕਿੱਡੀ ਮੋਟੀ ਲੱਗੀ ਹੈ। ਸਾਹਮਣੇ ਤੋਂ ਲੈ ਕੇ ਐਂਡ ਤੱਕ ਬਹੁਤ ਸੋਹਣੀ ਪਾਈਪ ਲਾਈਨ, ਦੋਨੇ ਸਾਈਡਾਂ ਤੋਂ ਇੱਕੋ ਜਿੱਡੀ। ਬਾਕੀ ਜੇ ਕੋਈ ਵੈੜ 5-7 ਦਿਨ ਲੈਂਦੀ ਆ ਸੂਣ 'ਚ, ਥੱਲੇ ਸੂੰਦੀ ਨਹੀਂ। ਤੇ ਲੇਵਾ ਲੂਵਾ ਕਰਮਾਂ ਵਾਲੀ, ਮੈਂ ਕਹਿੰਦਾ ਵੀ ਪੰਡਾਂ ਜਿਹਨੂੰ ਕਹਿੰਦੇ ਨਾ ਉਹ ਪਾਈਆਂ, ਇਹਨੂੰ ਕਹਿੰਦੇ ਨੇ ਪੰਡਾਂ ਪਾਈਆਂ ਨੇ। ਕਹਿ ਦਿੰਦੇ ਏਡੇ ਏਡੇ ਵੱਡੇ ਲੇਵੇ, ਇਹ ਹੱਥ ਇਦਾਂ ਨਹੀਂ ਚੌੜੇ ਹੋ ਜਾਂਦੇ, ਇਹ ਵੇਖੋ ਇਸ ਤਰ੍ਹਾਂ ਹੁੰਦੇ ਨੇ ਵੀ ਬਣਿਆ ਪਸ਼ੂ ਦਾ ਪਤਾ ਲੱਗਦਾ ਵੀ ਹੈਗਾ ਕੋਈ ਚੀਜ਼। ਬਾਕੀ ਤੋਰ ਕੇ ਵਿਖਾਉਨੇ ਆ, ਪ੍ਰੋਪਰ ਦੂਜਾ ਸੂਆ। ਪਿਛਲੇ ਸੂਵੇ ਦਾ 28 ਕਿਲੋ ਜਿਹੜਾ ਇਹਦਾ ਰਿਕਾਰਡ ਆ ਦੁੱਧ ਦਾ। ਇਸ ਸੂਵੇ ਜਿਹੜਾ 30 ਤੋਂ ਪਲੱਸ ਚੱਲੇ, 35 ਚਵਾ ਦੇ, 32 ਚਵਾ ਦੇ। ਬਾਕੀ ਤੁਹਾਡੀ ਆਪਣੀ ਸੇਵਾ ਵੀ ਆ। ਵੈੜ ਦੀ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਜੀ। ਆਜੋ ਬੇਟਾ। ਬਾਕੀ ਅਜੇ ਕੋਈ ਤਿਆਰੀ ਤਿਉਰੀ ਨਹੀਂ ਕੀਤੀ, ਕੱਲ ਸ਼ਾਮ ਹੀ ਆਪਣੇ ਕੋ ਆਈ ਹੈ ਵੈੜ। ਫੁੱਲ ਵੱਡੀ ਹਾਈਟ ਆ, ਵੇਟ ਵੂਟ ਬਹੁਤ ਸੋਹਣਾ ਵੈੜ ਦਾ। ਥਣਾਂ ਦੀ ਕੁਆਲਿਟੀ ਚੈੱਕ ਕਰਾਓ, ਬੈਕ ਸਾਈਡ ਤੇ ਮਾੜਾ ਕੈਮਰਾ ਮਾਰ ਕੇ ਦਿਖਾਓ ਭਰਾਵਾਂ ਨੂੰ। ਵੱਛੀ ਬਹੁਤ ਸੋਹਣੀ ਤਿਆਰ ਹੋਣ ਡਈ ਹੈ, ਅਜੇ 5 ਤੋਂ 7 ਦਿਨ ਲੈਂਦੀ ਆ, ਚੰਗੀ ਕਰਮਾਂ ਵਾਲੀ ਬਣਦੀ।
ਬਾਕੀ ਠੰਡੀ ਠੁੰਡੀ ਬੜੀ ਹੈ, ਜਿੱਧਰੋਂ ਵੀ ਮਰਜ਼ੀ ਕੋਈ ਬਹਿ ਜੇ, ਚਾਹੇ ਕੋਈ ਮਸ਼ੀਨ ਤੇ ਭਰਾ ਚੋਲੇ, ਚਾਹੇ ਹੱਥ ਦੀ ਚਵਾਈ ਕਰ ਲੇ। ਇਧਰੋਂ ਵੀ ਮਿਲਕ ਵੇਨ ਦਿਖਾਲ ਦਿਓ ਭਰਾਵਾਂ ਨੂੰ। ਵੇਖੋ ਕਿੱਡੀ ਮਿਲਕ ਵੇਨ ਲੱਗੀ ਮੋਟੀ, ਤੇ ਵੇਨਸ ਬਹੁਤ ਸੋਹਣੀਆਂ ਨਿੱਕੀਆਂ ਨਿੱਕੀਆਂ ਅਡਰ ਤੇ ਆਉਣ ਡੀਆਂ। ਬਾਕੀ ਜਿਉਂ ਜਿਉਂ ਤਿਆਰ ਹੁੰਦੀ ਜਾਣੀ ਹੈ, ਤੋਂ ਤੋਂ ਹੀ ਵੇਨਸ ਜਿਹੜੀਆਂ ਇਹਦੀਆਂ ਭਰਦੀਆਂ ਆਉਣੀਆਂ। ਵੇਖੋ ਬੈਕ ਸਾਈਡ ਤੋਂ ਵੀ। ਤੇ ਭੋਲੀ ਪਾਲੀ ਬਹੁਤ ਆ ਜੇ ਵੱਛੀ, ਬਾਨੀ ਚੰਗੀ ਆ। ਤੇ ਇੱਕ ਵੀ ਰੁਪਈਏ ਦੀ ਜਿਹੜੀ ਭਲ ਨਹੀਂ ਹੈਗੀ ਵੱਛੀ ਨੇ, ਇਹ ਨਹੀਂ ਵੀ ਭਲਾਂ ਨਾਲ ਚੱਡਾ ਭਰਿਆ ਹੋਏਗਾ। ਐਡਾ ਲੇਵਾ ਲਈ ਫੈਂਡੀ, ਭਲਾਂ ਵਾਲਾ ਨਹੀਂ ਹੈ, ਦੁੱਧ ਵਾਲਾ ਹੀ ਹੈ ਸਾਰਾ। ਤੇ ਬਾਕੀ ਸਾਂਭੀ ਵੀ ਭਰਾ ਨੇ ਚੰਗੀ ਹੈ, ਤੇ ਮੱਝਾਂ ਜਿੱਡੀ ਹਾਈਟ ਆ, ਮੱਝਾਂ ਵਾਲਾ ਹੀ ਸਾਰਾ ਇਹਦਾ ਜਿਹੜਾ ਢਾਂਚਾ ਵਾ। ਬਾਕੀ ਇਹੋ ਜਿਹੇ ਜਿਹੜੇ ਟੌਪ ਦੇ ਨਗੀਨੇ ਕੱਢ ਕੱਢ ਲਿਆਈਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਸਬਸਕ੍ਰਾਈਬ ਕਰੋ, ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓ ਨੋਟੀਫਿਕੇਸ਼ਨ ਪਹੁੰਚ ਜਿਆ ਕਰੇ। ਬਾਕੀ ਇਹਦਾ ਜਿਹੜਾ ਰੇਟ ਫੋਨ ਤੇ ਹੀ ਹੋਵੇਗਾ, ਕਿਉਂਕਿ ਰੇਟ ਆਪਣੇ ਛੋਟੇ ਛੋਟੇ ਹੀ ਨੇ। ਫਿਰ ਵੀਰ ਭਰਾ ਇਤਰਾਜ਼ ਕਰਦੇ ਨੇ ਵੀ ਤੁਸੀਂ ਰੇਟ ਨਹੀਂ ਪਾਇਆ। ਰੇਟ ਸਾਡਾ ਫੋਨ ਤੇ ਹੀ ਹੁੰਦਾ ਜੀ। ਤੇ ਬਾਕੀ ਇਹੋ ਹੀ ਉਮੀਦ ਆ ਕਿ ਤੁਸੀਂ ਵੱਧ ਤੋਂ ਵੱਧ ਪਿਆਰ ਦਿਓ ਚੈਨਲ ਨੂੰ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰਿਆ ਕਰੋ। ਬਾਕੀ ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।